ਹਾਂਜੀ ਗੁਰਮੁਖ ਜੀ, ਇਹ ਕੀ ਚੀਜ਼ ਹੈ ਜਿਹੜੀ ਹੱਥ 'ਚ ਫੜੀ ਹੋਈ ਹੈ? ਇਹ ਇਸ ਦਾ ਪਤਾ ਕਿਸ ਤਰ੍ਹਾਂ ਲੱਗਿਆ ਹੈ?
ਇਹ ਜੀ ਮੈਂ ਬੇਨਤੀ ਕਰਨਾ ਚਾਹਾਂਗਾ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਡੀਜੀਪੀ ਪੰਜਾਬ ਪੁਲਿਸ ਨੂੰ ਤੇ ਨਾਲ ਹੀ ਸਿਹਤ ਵਿਭਾਗ ਪਟਿਆਲਾ ਨੂੰ, ਸਿਹਤ ਮੰਤਰੀ ਪੰਜਾਬ ਸਰਕਾਰ ਨੂੰ ਕਿ ਇਹ ਬਹੁਤ ਹੀ ਇੱਕ ਘਾਤਕ ਜਿਹੜੀ ਭੰਗ ਦੀ ਗੋਲੀ ਆ, ਇਹ ਸ਼ਰੇਆਮ ਪੂਰੇ ਪੰਜਾਬ ਭਰ ਵਿੱਚ ਇਹ ਪਾਨ ਦੇ ਖੋਖਿਆਂ ਤੇ, ਤੰਬਾਕੂ ਦੇ ਖੋਖਿਆਂ ਤੇ ਤੇ ਕਰਿਆਨੇ ਦੀ ਦੁਕਾਨਾਂ ਤੇ ਵਿਕ ਰਹੀ ਆ, ਜਿਹਦਾ ਕਿ ਬਹੁਤ ਹੀ ਧੜੱਲੇ ਨਾਲ ਆਪਣੇ ਨੌਜਵਾਨ ਤੇ ਖਾਸ ਕਰਕੇ ਸਕੂਲੀ ਬੱਚੇ ਦਾ ਸੇਵਨ ਕਰ ਰਹੇ ਨੇ। ਇਹ ਭੰਗ ਦਾ ਗੋਲਾ ਇਹ ਜਿਹੜਾ ਇੱਕ ਬੱਚਾ ਖਾ ਲੈਂਦਾ ਜਾਂ ਨੌਜਵਾਨ ਖਾਂਦਾ, ਉਹਨੂੰ ਇੱਕ ਦਾਰੂ ਦੇ ਪਊਏ ਜਿੰਨਾ ਅਸਰ ਹੋ ਜਾਂਦਾ। ਤੇ ਮੈਂ ਕਹਿਣਾ ਚਾਹਾਂਗਾ ਇੱਥੋਂ ਹੀ ਨੌਜਵਾਨਾਂ ਦਾ ਨਸ਼ੇ ਦੀ ਦਲਦਲ ਵਿੱਚ ਪਹਿਲਾ ਕਦਮ ਸਿੱਧ ਹੋ ਰਿਹਾ। ਜਿਹੜਾ ਨੌਜਵਾਨ ਆ ਭੰਗ ਦਾ ਗੋਲਾ ਖਾਂਦਾ, ਅੱਜ ਉਹ ਭੰਗ ਦਾ ਗੋਲਾ ਖਾ ਰਿਹਾ, ਉਹ ਉਹ ਹੌਲੇ ਹੌਲੇ ਫਿਰ ਚਿੱਟੇ ਦੇ ਗੋਲੇ ਤੇ ਪਹੁੰਚ ਜਾਊਗਾ। ਤਾਂ ਬੇਨਤੀ ਹੈ ਜੀ, ਪੰਜਾਬ ਸਰਕਾਰ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਆਹ ਛੋਟੇ ਛੋਟੇ ਪਹਿਲੂ ਵੀ ਆਪਾਂ ਨੂੰ ਮਤਲਬ ਆਇਡੈਂਟੀਫਾਈ ਕਰਨੇ ਪੈਣਗੇ। ਇਹਨਾਂ ਤੇ ਵੀ ਆਪਾਂ ਨੂੰ ਸਖਤ ਸਖਤ ਕਾਰਵਾਈ ਕਰਨੀ ਪਊਗੀ, ਤਾਂ ਕਿ ਨਸ਼ੇ ਦੀ ਜਿਹੜੀ ਸ਼ੁਰੂਆਤ ਆਪਾਂ ਰੋਕਾਂਗੇ ਤਾਂ ਹੀ ਨਸ਼ਾ ਰੁਕੂਗਾ, ਤਾਂ ਹੀ ਜਾ ਕੇ ਅਹ, ਬੱਚਿਆਂ ਦਾ, ਨੌਜਵਾਨਾਂ ਦਾ ਭਵਿੱਖ ਸੁਧਰੂਗਾ। ਤੇ ਨਾਲ ਹੀ ਜਿਹੜੀ ਕੰਪਨੀ ਹੈ ਇਹ, ਇਹਦਾ ਨਾਮ ਇੱਕ ਬ੍ਰਾਂਡ ਆ ਮਹਾਦੇਵ ਤੇ ਇੱਕ ਇਹਦਾ ਬ੍ਰਾਂਡ ਆ ਸ਼ਿਵਮ, ਜਿਹੜਾ ਕਿ ਨੌਜਵਾਨ ਵਰਗ ਬਹੁਤ ਇਹਨੂੰ ਯੂਜ਼ ਕਰ ਰਿਹਾ। ਤੇ ਖਾਸ ਕਰਕੇ ਸਕੂਲਾਂ ਦੇ ਬਾਹਰ ਜਿਹੜੀ ਸਾਡੀ ਮਤਲਬ ਸੰਸਥਾ ਮਰੀਜ਼ ਮਿੱਤਰਾਂ ਨੇ ਇੱਕ ਜਾਂਚ ਕੀਤੀ ਹੈ, ਸਕੂਲਾਂ ਦੇ ਬਾਹਰ ਛੋਟੇ ਛੋਟੇ ਬੱਚੇ ਨੇ ਉਹ ਵੀ ਇਹ ਖੋਖਿਆਂ ਤੋਂ ਲੈ ਕੇ ਖਾ ਰਹੇ ਨੇ ਤੇ ਸਕੂਲਾਂ ਦੀ ਕੁੜੀਆਂ ਵੀ ਇਹਦਾ ਸੇਵਨ ਕਰ ਰਹੀਆਂ ਨੇ। ਬਹੁਤ ਮਾੜੀ ਗੱਲ ਆ ਵੀ ਕੁੜੀਆਂ ਡਰੱਗ 'ਚ ਪੈ ਰਹੀਆਂ ਨੇ ਪੰਜਾਬ ਦੀਆਂ। ਤੇ।
ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਇਹ ਕੰਪਨੀ ਹੈ, ਇਹ ਕੰਪਨੀ ਯੂਪੀ ਤੋਂ ਗਾਜ਼ੀਆਬਾਦ ਦੀ ਆ। ਇਹਦੇ ਕੰਪਨੀ ਦੇ ਉੱਤੇ ਇੱਕ ਦਿੱਤੀ ਹੈ ਵਾਰਨਿੰਗ ਵੀ ਨਾਟ ਫॉर ਮਾਈਨਰਸ, ਵੀ ਇਹ ਛੋਟੇ ਬੱਚਿਆਂ ਲਈ ਨਹੀਂ ਹੈ। ਤੇ ਕੰਪਨੀ ਨੇ ਵੀ ਤੇ ਮੈਂਸ਼ਨ ਕੀਤਾ ਹੋਇਆ ਕਿ ਇਸ ਦਾ ਸੇਵਨ ਮੈਡੀਕਲ ਸੁਪਰਵਿਜ਼ਨ ਦੇ ਅੰਡਰ ਹੀ ਕੀਤਾ ਜਾਵੇ। ਪਰ ਇਹ ਕੋਈ ਮੈਡੀਕਲ ਦੁਕਾਨਾਂ ਤੇ ਨਹੀਂ ਵਿਕ ਰਹੀ, ਇਹ ਖੋਖਿਆਂ ਤੇ ਵਿਕ ਰਹੀ ਆ, ਇਹ ਕਰਿਆਨੇ ਦੁਕਾਨਾਂ ਤੇ ਵਿਕ ਰਹੀ ਆ ਤੇ ਨੌਜਵਾਨ ਵਰਗ ਇਹਦਾ ਬਹੁਤ ਧੜੱਲੇ ਨਾਲ ਸੇਵਨ ਕਰ ਰਿਹਾ। ਤਾਂ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਤੁਰੰਤ ਇਸ ਤੇ ਐਕਸ਼ਨ ਲੈ ਕੇ ਇਹਨੂੰ ਵੇਚਣ ਵਾਲਿਆਂ ਤੇ, ਇਹਦਾ ਸੇਵਨ ਕਰਨ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰੂ ਜੀ, ਤੁਹਾਨੂੰ ਕਿੱਦਾਂ ਜਾਣ- ਜਾਣਕਾਰੀ ਮਿਲੀ ਜੀ?
ਇਹ ਸਾਡੀ ਸੰਸਥਾ ਹੀ ਬਹੁਤ ਜਾਗਰੂਕ ਸੰਸਥਾ ਹੈਗੀ ਆ। ਸਾਰੇ ਸਮਾਜ ਵਿਚਰਦੇ ਆ, ਸਾਡੇ ਸਮਾਜ 'ਚ ਸਾਨੂੰ ਕੋਈ ਇਨਪੁਟ ਮਿਲਦਾ, ਅਸੀਂ ਤੇ ਗੌਰ ਕਰਦੇ ਆ। ਅਸੀਂ ਦੇਖਿਆ ਕੁਝ ਜਿਹੜੇ ਨੌਜਵਾਨ ਛੋ- ਛੋਟੇ ਬੱਚੇ ਇਹ ਕੈਂਡੀ ਚੱਕੀ ਫਿਰ ਰਹੇ ਸੀ। ਅਸੀਂ ਉਹ ਬੱਚੇ ਬੱਚਿਆਂ ਨੂੰ ਪੁੱਛਿਆ ਕਿੱਥੋਂ ਲੈ ਕੇ ਆਏ ਆ, ਉਹਨਾਂ ਦੱਸਿਆ ਵੀ ਸਾਡੇ ਕੋਲ ਸਕੂਲ ਦੇ ਬਾਹਰ ਖੋਖਾ ਹੈ, ਉੱਥੋਂ ਆ ਤੇ ਸਾਡੇ ਸਕੂਲ ਦੇ ਕੁਝ ਬੱਚੇ ਖਾਂਦੇ ਨੇ। ਉਸ ਤੋਂ ਬਾਅਦ ਅਸੀਂ ਪਤਾ ਕੀਤਾ ਵੀ ਇਹਨੂੰ ਬਹੁਤ ਸਾਰੇ ਨੌਜਵਾਨ ਵੀ ਖਾ ਰਹੇ ਨੇ। ਅਸੀਂ ਉਹ ਨੌਜਵਾਨਾਂ ਨੂੰ ਕੈਮਰੇ ਅੱਗੇ ਨਹੀਂ ਲੈ ਕੇ ਆ ਸਕਦੇ, ਪਰ ਅਸੀਂ ਉਹਨਾਂ ਰੂਬਰੂ ਹੋਏ ਆ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਗੋਲੀ ਖਾ ਕੇ ਸਾਨੂੰ ਸਰੂਰ ਹੋ ਜਾਂਦਾ ਇੱਕ ਦਾਰੂ ਦੇ ਪਊਏ ਜਿੰਨਾ, ਤੇ ਸਰ ਨੇ ਅਸੀਂ ਫਿਰ ਆਪਣੇ ਕੰਮ 'ਚ ਮਸਤ ਰਹਿੰਦੇ ਹਾਂ, ਸਾਡੀ ਮਸਤੀ ਰਹਿੰਦੀ ਆ। ਪਰ ਜਿਹੜਾ ਭੰਗ ਦਾ ਗੋਲਾ ਇਹ ਬਹੁਤ ਨੁਕਸਾਨਦਾਇਕ ਆ, ਕਿਉਂਕਿ ਵੈਸੇ ਵੀ ਇਹ ਦਿਮਾਗ ਖੁਸ਼ਕ ਕਰਦਾ ਤੇ ਹੌਲੇ ਹੌਲੇ ਨੌਜਵਾਨਾਂ ਨੂੰ ਇਹ ਪਾਗਲਪਨ ਵੱਲ ਤੋਰਦਾ ਤੇ ਜਿਹੜਾ ਉਹਨਾਂ ਦਾ ਜਿਹੜੀ ਦਿਮਾਗੀ ਸ਼ਕਤੀ ਆ ਉਹ ਵੀ ਜਾ ਰਹੀ ਆ ਤੇ ਨਸ਼ੇ ਦੀ ਜਿਹੜੀ ਆ ਉਹਨਾਂ ਦੀ ਇੱਕ ਲੱਤ ਉਹਨਾਂ ਨੂੰ ਲੱਗ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਕੀ ਲੱਗਦਾ, ਤੁਸੀਂ ਕਿਹਦੀ ਜਾਣਕਾਰੀ ਦਿੱਤੀ ਹੈ ਪੁਲਿਸ ਅਧਿਕਾਰੀ ਜਾਂ ਕਿਸੇ ਨੂੰ?
ਜੀ ਜੀ ਅਸੀਂ ਮਾਨ ਮਾਨਯੋਗ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਨੂੰ ਕੱਲ ਮੈਂ ਵਿਸ਼ੇਸ਼ ਤੌਰ ਤੇ ਮੁਲਾਕਾਤ ਕਰਕੇ ਇਹਦੇ ਬਾਰੇ ਜਾਣੂ ਕਰਾ ਕੇ ਆਇਆ ਤੇ ਐਸਐਸਪੀ ਸਾਹਿਬ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਤੁਰੰਤ ਇਹਤੇ ਐਕਸ਼ਨ ਵੀ ਲਿਆ ਤੇ ਨਾਲ ਹੀ ਉਹਨਾਂ ਨੇ ਜਿਹੜੇ ਉੱਚ ਅਧਿਕਾਰੀ ਪੁਲਿਸ ਨੇ ਉਹਨਾਂ ਨੂੰ ਇੱਕ ਆਰਡਰ ਜਾਰੀ ਕੀਤਾ ਵੀ ਸਖਤ ਕਾਰਵਾਈ ਕੀਤੀ ਜਾਵੇ। ਪਰ ਹਜੇ ਤੱਕ ਅਸੀਂ ਕਾਰਵਾਈ ਦੀ ਆਪਣਾ ਉਮੀਦ ਕਰ ਰਹੇ ਹਾਂ ਵੀ ਸ਼ੁਰੂ ਹੋਊਗੀ ਤੇ ਜਲਦ ਤੋਂ ਜਲਦ ਜਿਹੜੀ ਆ ਕੈਂਡੀਜ਼ ਵਿਕ ਰਹੀਆਂ ਨੇ ਇਹ ਆਹ ਭੰਗ ਦੇ ਗੋਲੇ ਨਾਮ ਤੋਂ, ਇਹਦੇ ਬੈਨ ਲੱਗੂਗਾ ਤੇ ਨੌਜਵਾਨਾਂ ਨੂੰ ਜਿਹੜਾ ਇੱਕ ਨਸ਼ੇ ਨਸ਼ੇ ਵੱਲ ਇਹਨਾਂ ਦਾ ਚੱਲ ਰਿਹਾ ਸੀ ਤੁਰਨ ਦਾ ਰੁਝਾਨ, ਉਹ ਬੰਦ ਹੋਊਗਾ।
ਕਿੱਦਾਂ ਕਦੋਂ ਪੰਜਾਬ ਸਰਕਾਰ ਵੱਲੋਂ ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਹੁਣ ਇੱਕ ਨਵਾਂ ਮਾਮਲਾ ਆਇਆ, ਪੰਜਾਬ ਸਰਕਾਰ ਨੂੰ ਕੀ ਅਪੀਲ ਕਰੋਗੇ?
ਜੀ ਜੀ ਮੈਂ ਪਹਿਲਾਂ ਹੀ ਪੰਜਾਬ ਸਰਕਾਰ ਨੂੰ ਇਹੀ ਅਪੀਲ ਕਰ ਰਿਹਾ ਕਿ ਨਸ਼ਿਆਂ ਦੇ ਜਿਹੜਾ ਤੁਸੀਂ ਯੁੱਧ ਸ਼ੁਰੂ ਕੀਤਾ ਹੈ ਵਿਰੁੱਧ, ਉਹਦੇ ਤਹਿਤ ਤੁਹਾਨੂੰ ਹਰ ਇੱਕ ਪਹਿਲੂ ਤੇ, ਹਰ ਇੱਕ ਪੁਆਇੰਟ ਤੇ ਸੋਚਣਾ ਪਊਗਾ। ਛੋਟੇ ਤੋਂ ਛੋਟੇ ਪਹਿਲੂ ਤੇ ਵੀ ਆਪਾਂ ਨੂੰ ਪੂਰਾ ਜਾਂਚ ਕਰਨੀ ਪਊਗੀ ਕਿ ਨਸ਼ਿਆਂ ਦਾ ਜਿਹੜਾ ਪਹਿਲਾ ਕਦਮ ਆਹ ਇੱਥੋਂ ਸਿੱਧ ਹੁੰਦਾ। ਭਾਵੇਂ ਨੌਜਵਾਨ ਅੱਜ ਆਏ ਨੇ ਤੇ ਸੇਵਨ ਕਰ ਰਹੇ ਨੇ ਭੰਗ ਦਾ ਗੋਲਾ, ਇਹੀ ਕੱਲ ਨੂੰ ਵੱਡਾ ਗੋਲਾ ਬਣ ਜਾਊਗਾ, ਭਾਵੇਂ ਉਹ ਕਾਲੀ ਗੋਲੀ ਦਾ ਵੱਡਾ ਗੋਲਾ ਹੋਵੇ, ਚਿੱਟੇ ਗੋਲੀ ਹੋਵੇ ਭਾਵੇਂ। ਤਾਂ ਨੌਜਵਾਨਾਂ ਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਨੂੰ ਵਿਸ਼ੇਸ਼ ਤੌਰ ਤੇ ਪੂਰੇ ਪੰਜਾਬ ਭਰ ਵਿੱਚ ਜਿੰਨੇ ਵੀ ਮਾਣਯੋਗ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ, ਸਭ ਨੂੰ ਤੁਰੰਤ ਹੁਕਮ ਜਾਰੀ ਕਰਨ ਮਾਣਯੋਗ ਮੁੱਖ ਮੰਤਰੀ ਸਾਹਿਬ, ਤੇ ਜਿੰਨੇ ਵੀ ਜ਼ਿਲ੍ਹੇ ਦੇ ਪਿੰਡ- ਪਿੰਡਾਂ ਵਿੱਚ ਵਿਕ ਰਹੀ ਹੈ ਇਹ, ਉੱਥੇ ਇਹ ਉਹਨਾਂ ਨੂੰ ਬੈਨ ਲੱਗੇ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਮਾਂ ਪਿਓ ਨੂੰ ਵੀ ਵੀ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ। ਉਹ ਉਹ ਜਦੋਂ ਕੋਈ ਕਰਿਆਨਾ ਸਟੋਰ ਤੋਂ ਕੋਈ ਸਮਾਨ ਲੈ ਕੇ ਆ ਰਹੇ ਨੇ, ਸਕੂਲ ਜਾ ਕੇ ਲੈ ਕੇ ਆ ਰਹੇ ਨੇ, ਉਹ ਦੇਖਣਾ ਉਹਨਾਂ ਬੱਚਾ ਕੀ ਲੈ ਕੇ ਆ ਰਿਹਾ ਤੇ ਕੀ ਖਾ ਰਿਹਾ। ਕਿਤੇ ਉਹਨਾਂ ਦਾ ਬੱਚਾ ਆਹ ਭੰਗ ਦੀ ਗੋਲੀ ਤਾਂ ਨਹੀਂ ਖਾ ਰਿਹਾ, ਕਿਤੇ ਉਹਨਾਂ ਦਾ ਬੱਚਾ ਆਹ ਮਹਾਦੇਵ ਗੋਲੀ ਤਾਂ ਨਹੀਂ ਖਾ ਰਿਹਾ, ਸ਼ਿਵਮ ਗੋਲੀ ਤਾਂ ਨਹੀਂ ਖਾ ਰਿਹਾ। ਤਾਂ ਮਾਂ ਬਾਪ ਨੂੰ ਵੀ ਜਾਗਰੂਕ ਹੋਣ ਦੀ ਬਹੁਤ ਲੋੜ ਹੈ।
ਠੀਕ ਹੈ, ਤਾਂ ਨੌਜਵਾਨ ਦੀ ਨਵੀਂ ਸ਼ੁਰੂਆਤ ਹੈ ਨਸ਼ੇ ਵੱਲ ਜਾਣ ਦਾ।
ਜੀ ਬਿਲਕੁਲ, ਨਵੀਂ ਸ਼ੁਰੂਆਤ ਹੈ ਇਹ। ਇੱਥੋਂ ਜਿਹੜਾ ਨਸ਼ੇ ਦੀ ਲੱਤ ਲੱਗੂਗੀ, ਇੱਥੋਂ ਜਿਹੜਾ ਨੌਜਵਾਨ ਹੈ ਉਹ ਨਸ਼ੇ ਦੀ ਦਲਦਲ ਵਿੱਚ ਫਿਰ ਧੱਸਦਾ ਹੀ ਜਾਊਗਾ, ਉਹਦਾ ਫਿਰ ਬਾਹਰ ਨਿਕਲਣਾ ਜਾਂ ਉਹਨੂੰ ਬਾਹਰ ਕੱਢਣਾ ਮੁਸ਼ਕਲ ਹੋ ਜਾਊਗਾ।
ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ, ਐਸਐਸਪੀ।
ਸਰਕਾਰ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੇ ਦੱਸਿਆ ਵੀ ਤੁਹਾਡਾ ਮੁੱਦਾ ਬਹੁਤ ਵਧੀਆ ਤੇ ਉਹਨਾਂ ਨੇ ਇਸ ਸਿਰ ਜਾਂਚ ਦੇ ਆਰਡਰ ਕੀਤੇ ਨੇ ਤੇ ਇੱਕ ਦੱਸਿਆ ਵੀ ਜੋ ਉਹਨਾਂ ਨੇ ਆਰਡਰ ਕੀਤਾ, ਮਾਰਕ ਕੀਤਾ ਲੈਟਰ ਉੱਚ ਅਧਿਕਾਰੀਆਂ ਨੂੰ ਵੀ ਉਹ ਤੇ ਐਕਸ਼ਨ ਲੈਣਗੇ। ਪਰ ਕਿਤੇ ਨਾ ਕਿਤੇ ਸਾਨੂੰ ਲੱਗਦਾ ਵੀ ਜਿਹੜਾ ਭੰਗ ਦਾ ਗੋਲਾ ਦੇ ਵਿੱਚ ਕੋਈ ਹੋਰ ਨਸ਼ਾ ਵੀ ਹੋ ਸਕਦਾ, ਕਿਉਂਕਿ ਸਿੱਧੇ ਤੌਰ ਤੇ ਡਰੱਗ ਵਿਕ ਰਿਹਾ। ਮੈਂ ਕਹਿੰਦਾ ਤੁਹਾਡਾ ਸਿਹਤ ਵਿਭਾਗ ਪਟਿਆਲਾ ਹੈ, ਸਿਹਤ ਵਿਭਾਗ ਪੰਜਾਬ ਹੈ, ਫੂਡ ਸਪਲਾਈ ਡਿਪਾਰਟਮੈਂਟ ਪੰਜਾਬ ਹੈ, ਉਹਨਾਂ ਨੂੰ ਵੀ ਇਹਦਾ ਸੈਂਪਲ ਤੁਰੰਤ ਭਰ ਕੇ ਇਹਦੀ ਜਾਂਚ ਕਰਨੀ ਚਾਹੀਦੀ ਹੈ, ਇਹਦੇ ਵਿੱਚ ਆਖਰ ਦੇ ਵਿੱਚ ਹੈ ਕੀ ਹੈ, ਵੀ ਇਹ ਕਿਹਦਾ ਸਿਰਫ ਭੰਗ ਜਾਂ ਜਾਂ ਭੰਗ ਤੋਂ ਇਲਾਵਾ ਇਹਦੇ ਕੋਈ ਹੋਰ ਡਰੱਗ ਵੀ ਮਿਲ- ਸ਼ਾਮਿਲ ਕੀਤਾ ਹੋਇਆ।
ਤੁਸੀਂ ਡਾਕਟਰ ਦੇ ਪੇਸ਼ੇ ਤੇ ਡਾਕਟਰ ਵੀ ਉਹ ਸਮਾਜ ਵਿੱਚ ਨਹੀਂ ਲੱਗਦਾ, ਇਹਨੂੰ ਲਾਇਸੈਂਸ ਨਹੀਂ ਆਉਂਦਾ ਇਹਦਾ ਕੋਈ?
ਦੇਖੋ, ਇੱਕ ਇੱਕ ਇਹਨਾਂ ਇਹਨਾਂ ਤੌਰ ਤੇ ਇਹਨਾਂ ਤੌਰ ਤੇ ਅਲੱਗ ਤੋਂ ਲਾਇਸੈਂਸ ਹੁੰਦੇ ਨੇ ਜੀ।
ਇਹਨਾਂ ਦੁਕਾਨਾਂ 'ਚ ਵਿਕਰੀ ਆਮ ਕਰ ਰਿਹਾ।
ਆਪਾਂ ਇਹਦੇ ਉੱਤੇ ਲਿਖਿਆ ਵੀ ਆਯੁਰਵੈਦਿਕ ਇੱਕ ਭੰਗ ਦਾ ਗੋਲਾ, ਪਰ ਉਹਦੇ ਲਈ ਸਿਰਫ ਇਹ ਆਯੁਰਵੈਦਿਕ ਮੈਡੀਕਲ ਸਟੋਰ ਤੇ ਵੇਚਣ ਦਾ ਅਧਿਕਾਰ ਹੈ, ਕੋਈ ਪਾਨ ਦੇ ਖੋਖੇ ਵਾਲਿਆਂ ਨੂੰ ਤੰਬਾਕੂ ਖੋਖੇ ਨੂੰ ਵੇਚਣ ਦਾ ਅਧਿਕਾਰ ਨਹੀਂ ਹੈਗਾ। ਤੇ ਨਾਲ ਜਿਹੜੇ ਇੱਕ ਅਲੱਗ ਤੋਂ ਇੱਕ ਸਿਸਟਮ ਹੁੰਦਾ, ਜਿਹੜੇ ਡਰੱਗ ਅਲੱਗ ਤੋਂ ਜਿਹੜੇ ਡਰੱਗ ਇੰਸਪੈਕਟਰ ਅਪਾਇੰਟ ਹੁੰਦੇ ਨੇ, ਉਹਦੀ ਇੰਸਪੈਕਸ਼ਨ ਵੀ ਸਮੇਂ ਸਮੇਂ ਸਿਰ ਕਰਦੇ ਰਹਿੰਦੇ ਨੇ।
ਜੀ ਸਰ, ਇੱਕ ਕੈਂਡੀ ਦਾ ਮਾਮਲਾ ਆਇਆ ਸਾਹਮਣੇ ਹੈ, ਕੀ ਹੈ ਸਰ ਸਰ ਮਾਮਲਾ?
ਇਹ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਇੱਕ ਸਸਪੈਕਟਡ ਕੋਈ ਕੈਂਡੀ ਵੇਚੀ ਜਾ ਰਹੀ ਹੈ ਠੇਲਿਆਂ ਤੇ ਤੇ ਬਾਕੀ ਦੁਕਾਨਾਂ ਤੇ। ਸੋ ਉਹਨੂੰ ਅਸੀਂ ਚੈੱਕ ਕਰਵਾ ਰਹੇ ਹਾਂ। ਸਾਡੀਆਂ ਟੀਮਸ ਇਹ ਤੇ ਕੰਮ ਕਰ ਰਹੀਆਂ ਤੇ ਜਲਦੀ ਇਹਨੂੰ ਅਸੀਂ ਚੈੱਕ ਕਰਾ ਕੇ ਵੈਰੀਫਾਈ ਕਰਾਂਗੇ ਕਿ ਇਹਦੇ ਵਿੱਚ ਕੀ ਕੁਝ ਹੈਗਾ ਤੇ ਕੀ ਇਹ ਕਾਨੂੰਨੀ ਹੈ ਜਾਂ ਗੈਰ ਕਾਨੂੰਨੀ ਹੈ, ਵੇਚ ਸਕਦੇ ਹਾਂ।
ਸਰ, ਇਸ ਬਾਬਤ ਸੀਐਮਓ ਪਟਿਆਲਾ ਨੂੰ ਵੀ ਨੋਟੀਫਿਕੇਸ਼ਨ ਦਿੱਤਾ ਗਿਆ ਕਿ ਇਸ ਦੀ ਚੈਕਿੰਗ ਕੀਤੀ ਜਾਏ।
ਸੀਐਮਓ ਪਟਿਆਲਾ ਦੀ ਟੀਮ ਨੂੰ ਨਾਲ ਇਨਵੋਲਵ ਕਰਕੇ ਜਦੋਂ ਇੱਕ ਵਾਰੀ ਅਸੀਂ ਇਹ ਚੈੱਕ ਕਰ ਲੈਂਦੇ ਹਾਂ, ਸਾਰਾ ਆਪਣੀ ਕਸਟਡੀ 'ਚ ਲੈ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਹੈਲਥ ਵਾਲੇ ਨਾਲ ਵੀ ਟਾਈ ਅਪ ਕਰਕੇ ਇਹਨੂੰ ਚੈੱਕ ਕਰਾਇਆ ਜਾਊ।
ਸਰ, ਜਿਸ ਅਹ ਜਿਸ ਤਰ੍ਹਾਂ ਕੀ ਹੈ ਅਹ ਦੁਕਾਨਾਂ ਤੇ ਉਹਨਾਂ ਦੇ ਉਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਹੋ ਸਕਦੀ, ਕਿਉਂਕਿ ਜੇਕਰ ਕੋਈ ਅਹ, ਪਾਇਆ ਗਿਆ ਇਹਦੇ ਵਿੱਚ?
ਬਿਲਕੁਲ, ਜੇ ਇਲੀਗਲ ਪਾਈ ਜਾਂਦੀ ਹੈ, ਨਹੀਂ ਇਹ ਵੇਚ ਸਕਦੇ, ਤੇ ਬਿਲਕੁਲ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊ।